ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਮੋਗਾ ਦੇ ਕੋਟ ਈਸਾ ਖਾਂ ਤੋਂ। ਤੁਹਾਨੂੰ ਦੱਸ ਦਈਏ ਕਿ ਜਿੱਥੇ punjab ਦੇ ਵਿੱਚ ਨੌਜਵਾਨੀ ਨਸ਼ਿਆਂ ਨੇ ਖਤਮ ਕਰ ਦਿੱਤੀ ਹੈ, ਖਾਸ ਕਰਕੇ ਜਿੱਥੇ ਪਹਿਲਾਂ ਗੱਲਾਂ ਹੁੰਦੀਆਂ ਸੀ ਕਿ ਲੜਕੇ ਹੀ ਨਸ਼ਾ ਕਰਦੇ ਨੇ, ਪਰ ਹੁਣ ਕਈ ਲੜਕੀਆਂ ਵੀ ਨਸ਼ੇ ਦੀ ਚਪੇਟ ਵਿੱਚ ਆ ਚੁੱਕੀਆਂ ਨੇ। ਤਾਜ਼ਾ ਮਾਮਲਾ ਜਿਹੜਾ ਸਾਹਮਣੇ ਆਇਆ ਕੋਟ ਈਸਾ ਖਾਂ ਤੋਂ ਆਇਆ, ਜਿੱਥੇ ਇੱਕ ਲੜਕੀ ਸ਼ਰੇਆਮ ਹੀ ਪ੍ਰੈਗਾ ਨਾਮ ਦੇ ਕੈਪਸੂਲ ਖਾ ਕੇ ਧੁੱਤ ਹੋਈ ਪਈ ਹੈ, ਬੇਸੁੱਧ ਹੋਈ ਪਈ ਹੈ, ਉਸ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਲੜਕੀ ਨੂੰ ਕੁਝ ਰਾਹਗੀਰਾਂ ਦੇ ਵੱਲੋਂ ਰੋਕਿਆ ਗਿਆ, ਉਸ ਨੂੰ ਸਹਾਰਾ ਦਿੱਤਾ ਗਿਆ ਅਤੇ ਉਸ ਤੋਂ ਬਹੁਤ ਮੁਸ਼ਕਿਲਾਂ ਨਾਲ ਪੁੱਛਿਆ ਗਿਆ ਤਾਂ ਲੜਕੀ ਨੇ ਦੱਸਿਆ ਕਿ ਉਸਨੇ ਨਸ਼ੇ ਦੇ ਕੈਪਸੂਲ ਖਾਧੇ ਹਨ, ਪ੍ਰੈਗਾ ਨਾਮ ਦੇ ਕੈਪਸੂਲ। ਇੰਨਾ ਹੀ ਨਹੀਂ, ਪਹਿਲਾਂ ਉਸ ਲੜਕੀ ਨੇ ਕਿਹਾ ਕਿ ਮੈਂ ਇੱਕ ਕੈਪਸੂਲ ਖਾਧਾ ਹੈ, ਫਿਰ ਉਸਨੇ ਮੰਨਿਆ ਕਿ ਮੈਂ ਦੋ ਖਾਧੇ ਨੇ, ਜਿਸ ਤੋਂ ਬਾਅਦ ਉਸਨੇ ਦੱਸਿਆ ਕਿ ਇਹ ਕੈਪਸੂਲ ਉਹ ਪ੍ਰੀਤ ਮੈਡੀਕਲ ਹਾਲ ਤੋਂ ਲੈ ਕੇ ਆਈ ਹੈ। ਤੇ ਤੁਸੀਂ ਆਪ ਦੇਖੋ ਇਹ ਲੜਕੀ ਕਿੰਨੀ ਬੇਸੁੱਧ ਹੋਈ ਪਈ ਹੈ, ਕਿਸ ਤਰ੍ਹਾਂ ਦੱਸ ਰਹੀ ਹੈ ਸਾਰੀ ਗੱਲਬਾਤ। ਦੇਖੋ ਇਹ ਵੀਡੀਓ।
ਆਹ ਦੇਖੋ ਜੀ punjab ਦੇ ਹਾਲਾਤ।
ਪਰੀ ਇੱਕ ਪਰਾਗਾ ਖਾਧਾ ਇਹਨੇ। ਅ- ਕਿੰਨੇ
ਨਹੀਂ, ਇੱਕ ਨਹੀਂ ਖਾਧਾ, ਜ਼ਿਆਦੇ ਖਾਦੇ ਆ।
ਇੱਕ ਨਹੀਂ ਜ਼ਿਆਦਾ ਖਾਦੇ ਲੱਗਦੇ।
ਪਰਾਗੇ ਖਾਧੇ ਆ?
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ।
ਕਿੰਨੇ, ਇੱਕ ਮਿੰਟ, ਕਿੰਨੇ ਪਰਾਗੇ ਖਾਧੇ ਪੁੱਤ? ਦੋ ਪਰਾਗੇ ਖਾਧੇ ਆ, ਦੋ ਆਪ
ਕਿੱਦਾਂ
ਹੁਣ ਦੋ ਤੋਂ ਅੱਗੇ ਆ ਜਾ, ਸਹੀ ਦੱਸ ਦੇ।
ਕਿੱਥੋਂ ਲੈ ਕੇ ਆਈ? ਇੱਕ ਮਿੰਟ ਬੇਟਾ, ਇੱਕ ਮਿੰਟ ਬਈ, ਕਿੱਥੋਂ ਲੈ ਕੇ ਆਈ ਪੁੱਤ ਪਰਾਗਾ?
ਕਿੰਨੇ ਪ੍ਰੈਗੇ ਖਾਦੇ ਆ?
ਲੈ ਕੇ ਤੂੰ
ਬਾ ਆ ਰੋਟੀ ਥਾਲੀ ਪਾਸੇ ਕਰ ਲੈ, ਕੋਈ ਨਹੀਂ, ਹੌਸਲੇ ਨਾਲ ਗੱਲ ਕਰ ਲੈ, ਹੌਸਲਾ।
ਉਹ ਪਰਾਗਾ ਲੈ ਕੇ ਤੂੰ ਤੂੰ ਇਹ ਦੱਸ ਕਿੱਥੋਂ ਲੈ ਆ ਮੈਨੂੰ ਦੱਸ, ਆਪਾਂ ਫੜ ਗਏ ਉਹਨੂੰ। ਕਿੱਥੋਂ ਲੈ ਆ, ਕਿੱਥੋਂ ਲੈ ਪਰਾਗਾ, ਕਿੱਥੋਂ ਲੈ ਕੇ ਆਈ ਆ? ਕਿਹੜੀ ਦੁਕਾਨ ਤੋਂ? ਨਾਮ ਦੱਸ ਇੱਕ ਮਿੰਟ, ਕਿਹਦਾ ਕੀ ਨਾਮ ਆ ਉਹਦਾ?
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ,
ਕੀ ਨਾਮ ਆ?
ਸ਼ਹਿਰ ਤੋਂ ਲਿਆਈ ਆ, ਮਹੱਲੇ ਤੋਂ ਲਿਆਈ ਆ, ਘਰ ਤੋਂ ਲਿਆਈ ਆ?
ਕੀ ਕੀ ਨਾਮ ਕੀ ਹੈ? ਇੱਕ ਇਹਨੂੰ ਨਾ ਕੁਰਸੀ ਲੈ ਕੇ ਆਓ। ਆ ਵੇਖੋ ਇੱਧਰ ਹੁਣ ਇੱਧਰ ਪੁੱਤ, ਆ ਵੇਖੋ ਇੱਧਰ ਹਾਲ ਇਹ ਕੋਟ ਈਸੇ
ਹਾਂ,
ਆ ਮੂੰਹ ਕਰ ਤਾਂ ਨੂੰ, ਤਾਂ ਮੂੰਹ ਕਰ।
ਖਾਂ ਦਾ। ਪੁੱਤ, ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ, ਮੈਨੂੰ ਇਹ ਨਾ ਦੱਸ ਦੇ ਬਸ, ਨਾਮ ਬੋਲ ਦੇ।
ਦੱਸ ਦੇ ਫਿਰ, ਅਸੀਂ ਤੈਨੂੰ ਕੌਣ ਨਹੀਂ ਕਹਿੰਦੇ।
ਤੈਨੂੰ ਪੁੱਤ ਦਵਾਈ ਦਵਾਵਾਂਗੇ। ਕਿ ਕਿੱਥੋਂ ਲੈ ਕੇ ਆਈ ਦੱਸ, ਦੱਸੀ ਮੈਂ ਕਿੱਥੋਂ ਲੈ ਕੇ ਆਈ ਆ? ਕੀ ਕੀ ਨਾਮ ਆ ਉਹਦਾ? ਨਾਮ ਦੱਸ ਕੀ ਆ?
ਜੀਰਾ ਰੋਡ ਤੋਂ
ਹੈਂ, ਕੀ ਨਾਮ ਆ?
ਤੇ ਮਹੂ ਰੋਡ ਤੋਂ।
ਜੀਰਾ ਰੋਡ ਕੇ ਮਖੂ ਰੋਡ?
ਪਾਣੀ ਪੀ ਲੈਂਦੇ ਕੋਈ ਨੀ।
ਕੀ ਕੀ ਨਾਮ ਕੀ ਆ ਉਹਦਾ?
ਸਿੱਧਾ ਹੋ ਕੇ ਪੀ, ਸਿੱਧੇ ਹੋ ਕੇ ਪਾਣੀ ਪੀ, ਸਿੱਧੇ ਹੋ ਕੇ।
ਦੁਕਾਨ ਦਿਖਾ ਦੇਂਗੀ? ਦੁਕਾਨ ਦਿਖਾ ਦੇਂਗੀ ਹੁਣ?
ਸਿੱਧਾ ਖੜੇ ਹੀ ਨਹੀਂ ਜਾਂਦਾ ਉਹਦੇ ਤੋਂ, ਲੱਤਾਂ ਹੀ ਨਹੀਂ ਭਾਰ ਝੱਲਦੀਆਂ ਉਹਨੂੰ।
ਨਾਮ ਬੋਲ, ਨਾਮ ਬੋਲ, ਕੀ ਉਹਦਾ ਪੁੱਤ ਨਾਮ ਕੀ ਹੈ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ, ਜੇ ਨਾਮ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਜਾਏ।
ਬੋਲਿਆ ਜਾਊਗਾ ਤਾਂ ਹੀ ਹੈ,
ਵਾਲੇ ਦਾ।
ਬੋਲੇਗੀ, ਬੋਲੇਗੀ,
ਬੋਲੇਗੀ।
ਤੇ ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਉਹਦਾ ਜਲੂਸ ਕੱਢਦਾ ਆਵੇ।
ਬੋਲੇਗੀ ਸਾਰਾ ਕੁਝ।
ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਜੇ ਯਾਰ ਉਹ ਨਾਲ ਜਾਣ, ਇਹਨਾਂ ਜਾਣਾ ਨਹੀਂ ਉੱਥੇ।
ਕੀ ਨਾਮ ਆ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ?
ਦੋ ਖਾਤੇ। ਕੀ ਨਾਮ ਕੀ ਪਤਾ ਦਾ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਤੇ ਜਿਹੜਾ ਲੈਂਦੇ ਨੇ ਉੱਥੇ ਜਾਣਾ ਨਹੀਂ।
ਨਾਮ ਦੱਸ। ਇੱਕ ਭਾ ਭੈਣ ਆ ਵੇਖ ਲਓ, ਆ ਵੇਖ ਲਓ, punjab ਆ
ਆਪਾਂ ਨੂੰ ਪਤਾ ਇਹਨੇ ਉੱਥੋਂ ਮੈਂ
ਇਹ ਆ ਦੇਖੋ, ਕਿਤੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਦਾ ਵੀ
ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਖੜੇ ਖੜੇ,
ਮੈਂ ਉਹਨੇ
ਸੁਣਨਾ ਹੋ ਕੇ।
ਸਿੱਧਾ ਸਿੱਧੇ ਹੋ ਕੇ ਬੈ।
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪੁੱਤ ਕੀ ਹੈ?
ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਦੱਸ ਤੂੰ ਯਾਰ, ਇੱਥੋਂ ਦੀ ਰਹਿਣ ਵਾਲੀ, ਦੱਸ ਤੂੰ।
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਜਾ ਰਿਹਾ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ ਜੇ ਨਾ ਬੋਲਦੇ ਨਾ ਹੁਣ ਇਹ ਨਾਮ ਮੈਨੂੰ ਇੱਕ ਵਾਰੀ ਦੱਸ ਦੇ, ਮੈਂ ਹੁਣ ਇੱਥੇ ਕੋਟ ਇੱਥੇ ਕਾ ਖੜਾ, ਹੁਣ ਜਾ ਕੇ ਗੱਲ ਤੋਂ ਫੜ ਕੇ ਉਹਨੂੰ ਬਾਹਰ ਕੱਢਾਂ।
ਆਈ ਇਹ ਰੋਜ਼ ਚੁੱਕਦੇ ਤੂੰ। ਦੱਸੂਗੀ ਦੱਸੂਗੀ ਤਾਂ ਅੱਗੇ ਦੱਸ ਦਿੰਦੀ
ਇਹਨਾਂ ਆਪ ਮੰਨੀ ਆ, ਅਸੀਂ ਨਹੀਂ ਕਹਿ ਰਹੇ ਵੀ ਪ੍ਰੈਗਾ ਖਾਤੇ ਆ ਆਪ ਕਿਹਾ ਉਹਨੇ ਆਪ ਕਿਹਾ, ਪਹਿਲਾਂ ਇੱਕ ਆ,
ਆ। ਆ ਵਾ
ਇੱਥੇ ਆਨੇ ਲਾਡੀ
ਐਮਐਲਏ ਆਇਆ,
ਹੁਣ ਕਹਿੰਦੀ ਦੋ ਖਾਤੇ ਆ।
ਐਮਐਲਏ ਆਇਆ ਹੋਇਆ, ਉੱਥੇ ਜਾਓ ਇਹਨੂੰ ਲਾਡੀ ਕੋਲ।
ਐਮਐਲਏ ਆਇਆ ਉਹਦੇ ਕੋਲ ਲੈ ਚੱਲ ਗਏ ਨੂੰ ਐਵੇਂ ਹੀ।
ਆ
ਐਮਐਲਏ ਐਮਐਲਏ ਸਾਹਿਬ, ਆ ਤੁਹਾਡੇ ਹਲਕੇ ਦਾ ਵੇਖ ਲਓ ਹਾਲ, ਤੁਸੀਂ ਇੱਥੇ ਪ੍ਰੋਗਰਾਮ ਕਰ ਕਰਨ ਦੇ ਹੋ।
ਆ ਪਸ਼ੂਆਂ ਦੇ ਹਸਪਤਾਲ ਚ ਆਇਆ।
ਕੁੜੀਆਂ ਪਹਿਲਾਂ ਤਾਂ ਲੁੰਬ ਆਪਣਾ ਬਾਈ ਜੀ, ਪੰਜਾਬ ਦੇ ਲੋਕੋ ਜਿਹੜੇ ਨੌਜਵਾਨ ਤੇ ਮੁੰਡੇ ਮਰਦੇ ਸੀ, ਹੁਣ ਕੁੜੀਆਂ ਤੱਕ ਇਹ ਆ ਗਿਆ। ਤੇ ਕਿੱਥੇ ਤੁਸੀਂ ਜਵਾਕ ਜੰਮੋਗੇ, ਜੰਮਣਗੀਆਂ ਇਹ? ਕਿੱਥੇ ਤੁਹਾਡੀ ਪੀੜ੍ਹੀ ਅੱਗੇ ਵਧੂਗੀ? ਪ੍ਰੈਗਾ ਤੇ ਆ ਚਿੱਟੇ ਦੇ ਟੀਕਿਆਂ ਤੇ ਹੋ ਗਈਆਂ ਪੰਜਾਬ ਦੀਆਂ ਕੁੜੀਆਂ। ਇਹ ਮੈਂ ਨਹੀਂ ਕਹਿ ਰਿਹਾ ਕੱਲਾ, ਆ ਵੇਖ ਲਓ ਆ ਗਵਾਹ ਇੰਨੇ ਬੰਦੇ, ਪ੍ਰੈਗਾ ਖਾ ਕੇ ਕੁੜੀਆਂ
ਹਾਂ,
ਨਸ਼ਾ ਫੀਮ ਪੋਸਤ ਨੂੰ ਵੀ ਨਸ਼ਾ ਕਹਿੰਦੇ ਨੇ ਤੇ ਪਰਾਗੇ ਨੂੰ ਵੀ ਨਸ਼ਾ ਹੀ ਕਿਹਾ ਜਾਂਦਾ।
ਆ ਕੋਟ ਇੱਸੇ ਖਾ ਆ ਹਾਲ ਆ ਇੱਥੇ।
ਨਸ਼ਾ ਕਿਹਾ ਜਾਂਦਾ।
ਇੱਕ ਆਹੀ ਰੈਲੀ ਕੱਢੀ, ਪਰ ਇਹ ਕੁਦਰਤੀ ਮਹਾਰਾਜ ਕੰਨੂ ਸਾਨੂੰ ਟੱਕਰ ਨਹੀਂ ਸੀ ਇਹ।
ਇਹਦਾ ਨਸ਼ਾ ਚੰਗਾ ਜਿਹੜਾ ਉਹ ਖੋਲਦੀ ਨਹੀਂ ਕੋਈ ਗੌਰਮੈਂਟ, ਮਾੜੇ ਨਸ਼ੇ ਤੇ ਮਾਰਦੀ।
ਇਹ ਸਾਡੇ ਕੋਲ ਤਾਂ ਰੋਜ਼ ਆਉਂਦੀ ਏ।
ਨਸ਼ਾ ਖੋਲ ਦੇਣ ਚੰਗਾ, ਪੋਸਟ ਤੇ ਕੋਈ ਇੱਧਰ
ਦਾ-
ਅਰੇ ਦਾਬਾ ਵੀ ਮਾਰਿਆ
ਜਾਏ ਨਾ।
ਅਸਲੀ ਨਸ਼ਾ ਚ-
ਇੱਕ ਦਿਨ, ਮੈਂ ਕਿਹਾ ਤੂੰ ਇੱਥੇ ਨਾ ਕਰਦੇ ਨਸ਼ਾ ਖਾਣਾ ਹੁੰਦਾ ਇੱਥੇ ਨਾ ਆਇਆ
ਹਾਂ, ਅਸਲੀ ਨਸ਼ਾ ਖੋਲ
ਇਹਨੂੰ ਇਹਨੂੰ
ਕਰ।
ਦੇਣ।
ਦੋਹਰਾ, ਇਹ ਵਿਆਹੀ ਹੈ ਬਾਬਾ ਜੀ?
ਪਤਾ ਨਹੀਂ।
ਉਹ ਅਸੀਂ ਵੀਡੀਓ ਨਹੀਂ ਬਣਾਉਂਦੇ ਕਿਸੇ ਦੇ ਪਾਉਂਦੇ।
ਨਹੀਂ ਬਣਾਉਂਦੇ, ਪਾਉਂਦੇ ਨਹੀਂ, ਪਰ ਸਾਨੂੰ ਦੱਸ ਦੇ, ਸੱਚਾਈ ਦੱਸ ਦੇ।
ਤੂੰ ਇਹ ਦੱਸ, ਚੱਲ ਬੰਦ ਕਰ ਦੋ ਕੈਮਰਾ, ਬੰਦ ਕਰ ਦੋ।
ਕਰ ਤਲ।
ਮਤਲਬ ਇਹ ਦੱਸ, ਪ੍ਰੀਤ ਮੈਡੀਕਲ ਸਟੋਰ ਵਾਲਾ ਜਿਹੜਾ ਕਿੱਥੋਂ ਲੈ ਕੇ ਆਇਆ ਉਹ? ਅੱਛਾ ਸੌਰੀ, ਕਿਹੜੇ ਪਾਸੇ ਦੁਕਾਨ ਉਹਦੀ? ਮ- ਜੀਰਾ ਰੋਡ ਤੇ ਕਿਹੜੇ ਪਾਸੇ ਆ? ਹਾਂ, ਕਿਹੜਾ ਰੋਡ ਆ? ਅੱਗੇ ਦਾ ਰੋਡ ਆ।
ਸੋ ਦੋਸਤੋ, ਤੁਸੀਂ ਵੀ ਸਾਰਾ ਵੀਡੀਓ ਦੇਖਿਆ ਕਿ ਕਿਸ ਤਰ੍ਹਾਂ ਇੱਕ ਲੜਕੀ ਨਸ਼ੇ ਦੇ ਕੈਪਸੂਲ ਖਾ ਕੇ ਬੇਸੁੱਧ ਹੋਈ ਪਈ ਹੈ। ਉਸ ਤੋਂ ਬਹੁਤ ਹੀ ਔਖਾ ਬੋਲਿਆ ਜਾ ਰਿਹਾ ਹੈ, ਪਰ ਰਾਹਗੀਰਾਂ ਦੇ ਵੱਲੋਂ ਉਸ ਨੂੰ ਸਹਾਰਾ ਦਿੱਤਾ ਗਿਆ, ਉਸ ਨੂੰ ਸਮਝਾਇਆ ਗਿਆ, ਜਿਸ ਤੋਂ ਬਾਅਦ ਉਸਨੇ ਦੁਕਾਨ ਦਾ ਨਾਮ ਦੱਸਿਆ ਹੈ ਕਿੱਥੋਂ ਉਹ ਇਹ ਨਸ਼ੇ ਦੇ ਕੈਪਸੂਲ ਲੈ ਕੇ ਆਈ ਹੈ। ਜੋ ਵੀ ਇਸ ਦੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦੇਵਾਂਗੇ Aone Punjabi Tv ਤੇ। ਧੰਨਵਾਦ।